ਹਾਂਜੀ, ਇਹ ਵਾਲੇ ਸ਼ਿਮਰ ਸਿਲਕ ਦੇ ਸੂਟ ਆਉਣਗੇ ਜੀ। ਸ਼ਰਟ ਫੁੱਲ ਇੰਬੋਡਰੀ ਆਏਗੀ ਤੇ ਨਾਲ ਇਹਦੇ ਬਾਟਮ ਆਏਗੀ ਜੀ ਸਿਲਕ ਦੀ, ਸ਼ਿਮਰ ਦੀ, ਢਾਈ ਮੀਟਰ ਦੀ। ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ, ਲਹਿੰਗਾ, ਸ਼ਰਾਰਾ ਕੁਝ ਵੀ ਬਣਾ ਸਕਦੇ ਹੋ। ਇਹ ਵਾਲਾ ਜਾਰਜਟ ਦੇ ਉੱਤੇ ਮਸ਼ੀਨ ਵਰਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਬਾਟਮ ਵਰਕ ਆਏਗਾ, ਸਲੀਵਸ ਵਰਕ ਆਏਗਾ, ਨਾਲ ਘੇਰੇ ਦੇ ਉੱਪਰ ਵਰਕ, ਨਾਲ ਸ਼ਿਫੋਨ ਦਾ ਦੁਪੱਟਾ। ਇਹ ਵਾਲੇ ਨੈਚੁਰਲ ਕਰੇਪ ਦੇ ਸੂਟ ਆਉਣਗੇ ਜੀ, ਨਾਲ ਇਹਨਾਂ ਦੇ ਬਾਟਮ ਵੀ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ ਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਸੂਟ ਰਹਿਣਗੇ ਜੀ, summer collection ਆ ਗਈ ਹੈ। ਇਹ ਵਾਲੀ Muslin ਕੋਟਨ ਦੇ ਸੂਟ ਆਉਣਗੇ। ਇਹਨਾਂ ਦੇ ਬਾਜ਼ੂ ਵਰਕ ਆਏਗਾ ਜੀ, ਬਾਟਮ ਵਰਕ ਆਏਗਾ ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਨੇ, ਉਹਨਾਂ ਦੇ ਉੱਤੇ ਲੈਸ ਵੀ ਲੱਗੀ ਹੋਈ ਹੈ, ਕਈਆਂ ਦੇ ਉੱਪਰ ਵਰਕ ਵੀ ਹੈ। ਇਹਨਾਂ ਸੂਟਾਂ ਤੇ ਆਫਰ ਚੱਲ ਰਹੀ ਹੈ ਜੀ। ਇਹ ਵਾਲੇ ਸੂਟ ਸਿਰਫ ਚੌਦਾਂ ਤਰੀਕ ਤੱਕ ਹੀ ਇਹ ਵਾਲਾ ਪ੍ਰਾਈਸ ਰਹੇਗਾ ਜੀ। ਬਾਅਦ ਦੇ ਵਿੱਚ ਇਹਨਾਂ ਦੇ ਪ੍ਰਾਈਸ ਜ਼ਿਆਦਾ ਹੋ ਜਾਣਗੇ। ਸਿਰਫ ਚੌਦਾਂ ਤਰੀਕ ਤੱਕ ਹੀ ਆਫਰ ਹੈ ਤੇ ਇਹ ਵਾਲੇ ਪ੍ਰਾਈਸ ਤੁਸੀਂ ਸੂਟ ਸੈਂਡ ਲੈ ਸਕਦੇ ਹੋ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ ਜੀ। ਤੇ ਦੁਪੱਟੇ ਵੀ Muslin ਕੋਟਨ ਦੇ ਹੀ ਆਉਣਗੇ ਇਹਨਾਂ ਦੇ ਨਾਲ। ਸਿੰਗਲ ਸੂਟ ਦਾ ਵੀ ਆਰਡਰ ਦੇ ਸਕਦੇ ਹੋ। ਤੇ ਕਈ ਭੈਣਾਂ ਮੈਸੇਜ ਕਰਦੇ ਕਿ ਅਸੀਂ ਸੂਟ ਕਿਵੇਂ ਆਰਡਰ ਕਰੀਏ ਜੀ। ਤੁਸੀਂ ਮੇਰੇ WhatsApp number ਤੇ ਆਰਡਰ ਕਰ ਸਕਦੇ ਹੋ, ਮੈਸੇਜ ਕਰਕੇ ਆਪਣਾ ਐਡਰੈਸ ਸੈਂਡ ਕਰਕੇ ਸੂਟ ਆਰਡਰ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੇ ਮਸ਼ੀਨ ਵਰਕ ਵਾਲੇ ਸੂਟ ਨੇ ਜੀ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਨੈਚੁਰਲ ਕਰੇਪ ਦੀਆਂ ਅਨਾਰਕਲੀ ਨੇ, ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। Thank you so much.